ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਸਾਡੇ ਪਿੰਡ ਟੱਲ ਵਾਲੀ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਲਹਿਰਾ ਬਾਬਾ ਥਰਮਲ ਪਲਾਂਟ ਦੀ ਬੈਕ ਸਾਈਡ, ਰਾਮਪੁਰੇ ਤੋਂ ਇਹ 9-10 ਕਿਲੋਮੀਟਰ ਤੇ ਆ ਤੇ ਨਥਾਣੇ ਤੋਂ ਵੀ 9-10 ਆ ਤੇ ਭੁੱਚੋ ਤੋਂ ਵੀ 9-10 ਕਿਲੋਮੀਟਰ ਤੇ ਪਿੰਡ ਆਉਂਦਾ। ਮਹਿਰਾਜ ਤੋਂ 4-5 ਕਿਲੋਮੀਟਰ ਤੇ ਥਰਮਲ ਦੀ ਬੈਕ ਸਾਈਡ। ਬਾਈ ਕੌਰ ਨੰਬਰ ਦੇ ਘਰੋਂ ਆਪਾਂ ਇੱਕ ਤੁਹਾਨੂੰ ਫੇਰ ਅੱਜ ਸੱਜਰ ਵਹਿੜ ਲੈ ਕੇ ਆਏ ਆ। ਕਦੋਂ ਕੁ ਸੂਈ ਆ, ਕਿੰਨਾ ਕੁ ਪਿਛਲੇ ਸੂਏ ਦਾ ਰਿਕਾਰਡ ਸੀ ਜਾਂ ਕੀ ਰੇਟ ਆ, ਉਹਦੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਦੇ ਆ। ਕੱਦ ਕਾਠ ਮਿੱਤਰੋ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ, ਵਧੀਆ ਕੱਦ ਕਾਠ ਹੈ। ਇੱਕ ਛੋਟੀਆਂ ਹੁੰਦੀਆਂ ਉਦੋਂ ਵਧੀਆ, ਆਮ ਦਰਮਿਆਨਾ ਜਿਹਾ ਕੱਦ ਕਹਿ ਸਕਦੇ ਆ। ਹਾਂਜੀ ਬਾਈ ਕਾਲੇ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਜੀ।
ਸਤਿ ਸ੍ਰੀ ਅਕਾਲ। ਠੀਕ ਹੈ ਸਿੱਧਾ?
ਹਾਂ ਜੀ।
ਵਹਿੜ ਦਾ ਸੂਆ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪਿਛਲੇ ਸਾਲ 16 ਲੀਟਰ ਦਿੰਦੀ ਸੀ।
ਪਾ ਦੂ 17 18 20?
ਹਾਂ, 20 ਤੱਕ ਪਾ ਦੂ।
20 ਆਈ ਪਾ ਸਕਦੀ ਆ ਨਾ, ਜਿਹੜੇ ਹਿਸਾਬ ਨਾਲ ਤਿਆਰੀ ਆ ਹਨਾ।
ਹਾਂ, ਸੇਵਾ। ਹਾਂ।
ਤੇ ਕਦੋਂ ਸੂਈ ਆ ਇਹ?
ਇਹ ਰਾਤ ਸੂਈ ਹੈ।
ਮਗਰ ਬੱਚਾ?
ਬੱਚੀ ਹੈ।
ਬੱਚੇ ਤੋਰੀ ਫਿਰ ਇੱਕ ਮਿੰਟ। ਰਾਤ ਸੂਈ ਆ, ਜੇਰ ਪੈ ਗਈ?
ਹਾਂ, ਜੇਰ ਪਈ।
ਜੇਰ ਕੰਪਲੀਟ ਆ, ਰਾਤ ਸੂਈ ਆ, ਮਗਰ ਬੱਚੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਕੱਦ ਕਾਠ ਵੀ ਠੀਕ ਹੈ। ਜਰਸੀ ਮਿੱਤਰੋ ਕ੍ਰੋਸ ਹੈ, ਫਿਕਸ ਹਵਾਨੇ ਦੀ ਹੈ। ਦੁੱਧ 18-20 ਲੀਟਰ ਮਿੱਤਰੋ ਕੱਢ ਸਕਦੀ ਹੈ, ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਹੈ ਤੇ ਫੇਸ ਕੁਆਲਿਟੀ ਵੀ ਸੋਹਣੀ ਹੈ। ਅੱਗੇ ਤੁਸੀਂ ਇਹਦੇ ਜਰਸੀ ਚੰਗੇ ਸੀਮਨ ਲਾ ਕੇ ਤੋਂ ਤੁਸੀਂ ਬੱਚੇ ਲੈ ਸਕਦੇ ਹੋ, ਕਿਉਂਕਿ ਤਕਰੀਬਨ 50-60% ਮਿੱਤਰੋ ਜਿਹਦੇ ਵਿੱਚ ਜੇ ਆਪਾਂ ਕਹਿ ਸਕਦੇ ਵੀ ਜਰਸੀ ਆ। ਰੰਗ ਵੀ ਜਰਸੀ ਵਾਲਾ ਤਕਰੀਬਨ, ਮੂੰਹ ਮਾਂਦਰਾ ਵੀ ਹੈ, ਥਣ ਲੇਵੇ ਦੀ ਵੀ ਬਣਤਰ ਉਵੇਂ ਹੀ ਹੈ। ਤੇ ਰੇਟ ਆਪਾਂ ਫਿਰ ਕੀ ਕਰਤਾ ਜੀ?
ਰੇਟ ਇਹਦਾ 80,000 ਹੈ ਜੀ।
80 ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ।
ਤੇ ਫੋਨ ਨੰਬਰ ਦੱਸ ਦਿਓ ਜੀ।
79860 16191।
79860 16191। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਦੂਜੇ ਸੂਏ ਸੂਈ ਹੈ, ਠੰਡੀ ਸੀਲ ਮਿੱਤਰੋ ਫੁੱਲ ਹੈ ਤੇ ਸੋਹਣੀ ਵਹਿੜ ਹੈ।
ਸੀਲ ਸਾਊ ਪੂਰੀ।
ਓਕੇ ਜੀ, ਧੰਨਵਾਦ ਜੀ।
ਸਤਿ ਸ਼੍ਰੀ।